ਹੈਲੋ, ਹਾਂਜੀ, sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਠੀਕ ਹਾਂ ਜੀ। ਤੇ ਹਾਂਜੀ, ਕਰਦੇ ਹਾਂ ਇਹਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਸ਼ਨੀਵਾਰ ਦਾ, ਟਾਈਮ ਜਿਹੜਾ ਸਵੇਰ ਦਾ ਹੈ। ਤੇ ਆਪਾਂ ਨੂਰ ਦੀ ਯੂਨੀਫਾਰਮ ਮੈਂ ਲੱਗੀ ਸੀ ਇੱਥੇ ਪ੍ਰੈਸ ਕਰਨ, ਤੇ ਹੁਣ ਮੈਂ ਇਹਦੀ ਯੂਨੀਫਾਰਮ ਪ੍ਰੈਸ ਕਰਕੇ ਤੇ ਪਹਿਲਾਂ ਇਹਨੂੰ ਸਕੂਲ ਭੇਜਦੇ ਹਾਂ, ਕਿਉਂਕਿ ਅੱਗੇ ਇਸ ਤਰ੍ਹਾਂ ਹੁੰਦਾ ਸੀਗਾ ਵੀ ਵੈਨ ਆਉਂਦੀ ਸੀਗੀ ਲੇਟ, ਅਤੇ ਵੈਨ ਆਉਣ ਤੋਂ ਪਹਿਲਾਂ ਤਾਂ ਕਾਫੀ ਜਾਣੀ ਕਿ ਕੰਮ ਜਿਹੜੇ ਉਹ ਨਿਬੜ ਜਾਂਦੇ ਸੀਗੇ। ਪਰ ਹੁਣ ਪਹਿਲਾਂ ਸਵੇਰੇ ਜਿਹੜੇ ਚਲੋ ਅਰਲੀ ਮੋਰਨਿੰਗ ਦੇ ਟਾਈਮ 'ਤੇ ਆਪਣੇ ਜਿਹੜੇ ਪਸ਼ੂਆਂ ਦੇ ਕੰਮ ਧੰਦੇ ਹੁੰਦੇ ਆ ਉਹ ਆਪਾਂ ਕਰ ਲੈਂਦੇ ਹਾਂ, ਅਤੇ ਬਾਕੀ ਸਾਰਾ ਕੰਮ ਉੱਥੇ ਰਹਿ ਜਾਂਦਾ, ਕਿਉਂਕਿ ਫਿਰ ਪਹਿਲਾਂ ਇਹਦੀ ਤਿਆਰੀ ਹੋ ਜਾਂਦੀ ਹੈ, ਕਿਉਂਕਿ ਵੈਨ ਹੁਣ ਆਉਂਦੀ ਆ ਜੀ ਇਹਦੀ ਸਵਾ ਸੱਤ ਤੋਂ ਸਾਢੇ ਸੱਤ ਦੇ ਵਿੱਚ ਵਿੱਚ ਜਿਹੜੀ ਵੈਨ ਆ ਉਹ ਆ ਜਾਂਦੀ ਆ, ਅਤੇ ਤਾਂ ਕਰਕੇ ਫਿਰ ਪਹਿਲਾਂ ਹੁਣ ਇਹਦੀ ਤਿਆਰੀ ਕਰਨੀ ਪੈਂਦੀ ਆ। ਅਤੇ ਇੱਥੇ ਮੇਰੇ ਤੋਂ ਕੀ ਹੋਇਆ ਸੀ, ਮੈਂ ਨਾ ਇਹਦੀ ਪੂਰੀ ਬਾਜੂ ਵਾਲੀ ਜਾਣੀ ਕਿ ਹੈ ਨਾ ਪੂਰੀ ਬਾਂਹ ਵਾਲੀ ਜਿਹੜੀ ਸ਼ਰਟ ਸੀਗੀ ਉਹ ਪ੍ਰੈਸ ਕਰਤੀ। ਬਾਅਦ ਵਿੱਚ ਮੇਰੇ ਦਿਮਾਗ 'ਚ ਆਈ ਕਿ ਨਹੀਂ, ਜਿਹੜੀ ਹਾਫ ਬਾਜੂ ਵਾਲੀਆਂ ਸ਼ਰਟਾਂ ਸੀਗੀਆਂ ਮੈਂ ਉਹ ਕੱਢਤੀਆਂ ਸੀਗੀਆਂ ਇਹਦੀਆਂ ਅਤੇ ਧੋ ਲਈਆਂ ਸੀਗੀਆਂ ਕੱਲ੍ਹ, ਅਤੇ ਮੈਂ ਕਿਹਾ ਵੀ ਚੱਲ ਮੈਂ ਇਹੀ ਪ੍ਰੈਸ ਕਰ ਦਿੰਦੀ ਹਾਂ, ਕਿਉਂਕਿ ਹੁਣ ਤਾਂ ਵੀ ਗਰਮੀ ਹੁੰਦੀ ਆ, ਤਾਂ ਕਰਕੇ ਫਿਰ ਬਾਅਦ ਵਿੱਚ ਮੈਨੂੰ ਯਾਦ ਆ ਗਿਆ ਪ੍ਰੈਸ ਕਰਦੀ ਕਰਦੀ ਨੂੰ, ਫਿਰ ਮੈਂ ਦੂਸਰੀ ਜਿਹੜੀ ਸ਼ਰਟ ਆ ਉਹ ਚੱਕ ਲਈ। ਅਤੇ ਚਲੋ ਜੀ, ਹੁਣ ਮੈਂ ਇੱਥੇ ਕਰਦਾ ਯੂਨੀਫਾਰਮ ਪ੍ਰੈਸ, ਅਤੇ ਫਿਰ ਅਗਲੇ ਕੰਮ ਧੰਦੇ ਆਪਾਂ ਜਿਹੜੇ ਉਹ ਕਰਦੇ ਹਾਂ ਆਪਣੇ। ਤੇ ਹਾਂਜੀ, ਲਓ ਜੀ, ਅਰਸ਼ਨੂਰ ਸਕੂਲ ਚਲਿਆ ਗਿਆ ਸੀਗਾ, ਅਤੇ ਉਹਨੂੰ ਸਕੂਲ ਭੇਜਣ ਤੋਂ ਬਾਅਦ ਫਿਰ ਆਪਾਂ ਜਿਹੜੇ ਛੋਟੇ ਮੋਟੇ ਕੰਮ ਧੰਦੇ ਜਿਹੜੇ ਹੁੰਦੇ ਆਪਣੇ ਉੱਧਰਲੇ ਉਹ ਕੀਤੇ। ਅਤੇ ਉਸ ਤੋਂ ਬਾਅਦ ਫਿਰ ਮੈਂ ਇੱਧਰੋਂ ਗੋਹਾ ਵਗੈਰਾ ਚੱਕ ਕੇ ਸਾਰਾ ਸੁੰਭਰਿਆ, ਅਤੇ ਸੁੰਭਰ ਕੇ ਅਤੇ ਹੁਣ ਮੈਂ ਲੱਗੀ ਹਾਂ ਮੱਝਾਂ ਨੂੰ ਪਾਣੀ ਪਿਆਉਣ। ਹੁਣ ਇਹਨਾਂ ਨੂੰ ਨਵਾ ਕੇ ਪਾਣੀ ਪਿਆ ਕੇ ਅਤੇ ਇਹਨਾਂ ਨੂੰ ਬੰਨ੍ਹ ਦਿੰਦੇ ਹਾਂ। ਹੁਣ ਆਪਾਂ ਸਾਰਾ ਇੱਧਰੋਂ ਕੰਮ ਖਤਮ ਕਰਕੇ ਅਤੇ ਫਿਰ ਉੱਧਰਲੀ ਸਾਈਡ ਚੱਲਦੇ ਹਾਂ, ਫਿਰ ਉੱਧਰਲਾ ਕੰਮ ਧੰਦਾ ਹੋਊਗਾ ਆਪਣਾ। ਅਤੇ ਮੱਝਾਂ ਨੂੰ ਨਵਾ ਪਿਆ ਕੇ ਬੰਨ੍ਹ ਦਈਏ ਅਤੇ ਨਾਲੇ ਆਪਾਂ ਦਵਾਈ ਲਾ ਦਾਂਗੇ, ਜਾਣੀ ਕਿ ਹੈ ਨਾ ਦਵਾਈ ਛਿੜਕ ਦਿੰਦੇ ਹੁੰਦੇ ਹਾਂ। ਦਵਾਈ ਤਾਂ ਹਰ ਰੋਜ਼ ਹੀ ਛਿੜਕਦੇ ਹਾਂ ਜਿਹੜੀ ਮੱਖੀਆਂ ਵਾਲੀ ਆ, ਕਿਉਂਕਿ ਜੇ ਦਵਾਈ ਨਾ ਛਿੜਕੀਏ ਤਾਂ ਫਿਰ ਵਿਚਾਰੀਆਂ ਨੂੰ ਬੈਠਣਾ ਨਹੀਂ ਮਿਲਦਾ ਗਾ, ਮੱਖੀਆਂ ਇੰਨਾ ਜ਼ਿਆਦਾ ਪਰੇਸ਼ਾਨ ਕਰਦੀਆਂ। ਪਰ ਦਵਾਈ ਦੇ ਨਾਲ ਉਹਦੇ ਨਾਲ ਬਹੁਤ ਜ਼ਿਆਦਾ ਵਧੀਆ ਵੀ ਜਾਣੀ ਕਿ ਰਾਹਤ ਮਿਲੀ ਹੈ ਇਹਨਾਂ ਨੂੰ। ਮੱਖੀਆਂ ਬਹੁਤ ਜ਼ਿਆਦਾ ਪਰੇਸ਼ਾਨ ਕਰਦੀਆਂ ਸੀ, ਬਹੁਤ ਫਰਕ ਪਿਆ ਉਹਦੇ ਨਾਲ, ਬਿਲਕੁਲ ਵੀ ਮੱਖੀਆਂ ਜਿਹੜੀਆਂ ਨੇੜੇ ਨਹੀਂ ਆਉਂਦੀਆਂ ਹੈਗੀਆਂ। ਅਤੇ ਉਸ ਦਿਨ ਤਾਂ ਮੈਂ ਸਾਰੇ ਕਿਤੇ ਕੰਧਾਂ 'ਤੇ ਵੀ ਛਿੜਕਾਅ ਕਰਵਾਤਾ ਸੀਗਾ। ਮੈਂ ਕਿਹਾ ਵੀ ਉਹਦੇ ਨਾਲ ਡਰੰਮੀ ਦੇ ਨਾਲ, ਸਪਰੇਅ ਵਾਲੀ ਦੇ ਨਾਲ, ਜਾਣੀ ਕਿ ਸਪਰੇਅ ਵਾਲੀ ਜਿਹੜੀ ਡਰੰਮੀ ਹੁੰਦੀ ਆ ਉਹ ਵਧੀਆ ਜਾਣੀ ਕਿ ਸਾਫ਼ ਸੀਗੀ, ਸਾਫ਼ ਕਰਕੇ ਉਹਨੂੰ ਚੰਗੀ ਤਰ੍ਹਾਂ ਧੋ ਕੇ ਅਤੇ ਉਹਦੇ ਨਾਲ ਮੈਂ ਕਿਹਾ ਵੀ ਕਰ ਦਿਓ ਛਿੜਕਾਅ, ਕਿਉਂਕਿ ਪੁਰਾਣੀ ਡਰੰਮੀ ਪਈ ਸੀ ਇੱਕ ਆਪਣੇ, ਅਤੇ ਉਹ ਹੁਣ ਇਹਨਾਂ ਦੀ ਦਵਾਈ ਵਗੈਰਾ ਕਰਨ ਵਾਸਤੇ ਆਪਾਂ ਰੱਖ ਲਈ ਆ। ਅਤੇ ਉਹਨੂੰ ਭਰ ਕੇ ਅਤੇ ਵਧੀਆ ਸਾਰੇ ਕਿਤੇ ਮਿੰਟ 'ਚ ਹੀ ਛਿੜਕੀ ਜਾਂਦੀ ਆ ਸਾਰੀ ਦਵਾਈ।
ਅਤੇ ਹੁਣ ਮੱਛਰ ਵੀ ਹੋ ਗਿਆ, ਵੈਸੇ ਰਾਤ ਦੇ ਟਾਈਮ 'ਤੇ ਮੱਛਰ ਵੀ ਹੋ ਜਾਂਦਾ। ਅਤੇ ਆਪਾਂ ਮੱਛਰ ਤੋਂ ਦੁਬਾਰਾ ਜਾਣੀ ਕਿ ਉਹੀ ਦਵਾਈ ਬਣਾਵਾਂਗੇ, ਬਸ ਉਹਦੇ ਵਿੱਚ ਦੋ ਚੀਜ਼ਾਂ ਹੀ ਹੋਰ ਐਡ ਕਰਾਂਗੇ, ਜਿਹਦੇ ਨਾਲ ਮੱਛਰ ਤੋਂ ਵੀ ਫਿਰ ਵਧੀਆ ਫਰਕ ਰਹਿੰਦਾ। ਅਤੇ ਉਹ ਦਵਾਈ ਹੁਣ ਜਿੱਦਣ ਆਪਾਂ ਦੁਬਾਰਾ ਬਣਾਵਾਂਗੇ, ਬਸ ਦੋ ਤਿੰਨਾਂ ਦਿਨਾਂ ਦੀ ਰਹਿ ਗਈ, ਅਤੇ ਉਸ ਤੋਂ ਬਾਅਦ ਦੁਬਾਰਾ ਜਦੋਂ ਬਣਾਵਾਂਗੇ ਤਾਂ ਆਪਾਂ ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਮੱਛਰ ਤੋਂ ਵੀ ਜਿਹੜੀ ਦਵਾਈ ਬਣਾਵਾਂਗੇ। ਅਤੇ ਚਲੋ ਜੀ, ਹੁਣ ਸਾਰੀਆਂ ਮੱਝਾਂ ਨੂੰ ਪਹਿਲਾਂ ਨਵਾ ਕੇ ਅਤੇ ਫਰਸ਼ ਵਗੈਰਾ ਧੋ ਦਈਏ। ਅਤੇ ਹਾਂਜੀ, ਲਓ ਜੀ, ਆਪਾਂ ਹੁਣ ਮੱਝਾਂ ਸਾਰੀਆਂ ਨਵਾਤੀਆਂ ਅਤੇ ਬਸ ਰਹਿ ਗਈ ਆਪਣੀ ਫਰਸ਼ ਧੋਣ ਵਾਲੀ। ਬਸ ਇਹ ਝੋਟੀ ਨਵਾ ਕੇ ਅਤੇ ਬਾਅਦ 'ਚ ਮੈਂ ਫਰਸ਼ ਧੋ ਦਿੰਦੀ ਹਾਂ। ਅਤੇ ਗਾਂ ਨੂੰ ਅੱਜ ਮੈਂ ਨਹੀਂ ਨਵਾਉਣਾ, ਥੋੜ੍ਹਾ ਜਿਹਾ ਉਹਦਾ ਮੈਨੂੰ ਪਿੰਡਾ ਲੱਗਦਾ ਸੀ ਜਿਵੇਂ ਕੰਸ ਜਿਹੀ ਵਾਂਗੂ, ਅਤੇ ਤਾਂ ਕਰਕੇ ਫਿਰ ਮੈਂ ਉਹਨੂੰ ਨਹੀਂ ਨਵਾਇਆ। ਮੈਂ ਕਿਹਾ ਵੀ ਨਹੀਂ, ਪਹਿਲਾਂ ਆਪਾਂ ਉਹਦਾ ਬੁਖਾਰ ਵਗੈਰਾ ਚੈੱਕ ਕਰਵਾ ਲਈਏ, ਵੀ ਕਈ ਵਾਰੀ ਹੈ ਨਾ ਕਿਤੇ ਆਪਾਂ ਨਵਾ ਦਈਏ ਅਤੇ ਜ਼ਿਆਦਾ ਪਸ਼ੂ ਢਿੱਲਾ ਨਾ ਹੋ ਜੇ। ਅਤੇ ਕਿਉਂਕਿ ਨਾ ਇਹਦੇ 'ਤੇ ਜ਼ਹਿਮਤ ਹੀ ਰਹੀ ਹੈ ਵੈੜ 'ਤੇ ਸਾਡੀ 'ਤੇ। ਜਦੋਂ ਪਹਿਲਾਂ ਸੂਏ ਸੂਈ ਸੀ, ਜਦੀ ਵੀ ਬਸ ਥੋੜ੍ਹੀ ਜਿਹੀ ਇਹਨੂੰ ਬਿਮਾਰ ਹੋ ਗਈ ਸੀ, ਰੁੱਝ ਗਈ ਸੀਗੀ, ਜਦੋਂ ਐਂ ਜਮਾਂ ਦਿਨਾਂ 'ਤੇ ਸੀਗੀ ਕਹਿ ਲਓ, ਜਦੋਂ ਖੁਰਾਕ ਪਾਉਣ ਦਾ ਟਾਈਮ ਸੀ ਅਤੇ ਜਦੀ ਰੁੱਝ ਗਈ ਹੈ ਨਾ, ਕਿਉਂਕਿ ਜਦੋਂ ਪਸ਼ੂ ਨੇ ਤਿਆਰੀ ਕਰਨੀ ਹੁੰਦੀ ਆਪਾਂ ਖੁਰਾਕ ਪਾਉਂਦੇ ਹਾਂ ਕੁਛ ਟਾਈਮ ਪਹਿਲਾਂ ਹੈ ਨਾ ਸ਼ੁਰੂ ਕਰ ਦਿੰਦੇ ਹਾਂ, ਜਿਵੇਂ ਡੇਢ ਦੋ ਮਹੀਨਾ ਪਹਿਲਾਂ ਖੁਰਾਕ ਸ਼ੁਰੂ ਕਰਦੇ ਹਾਂ, ਅਤੇ ਪਸ਼ੂ ਨੇ ਆਪਣੇ ਕਿੱਥੇ ਹੈ ਨਾ ਵਧੀਆ ਚੰਗਾ ਦੁੱਧ ਦੁੱਧ ਲਾਉਣਾ ਹੈ ਨਾ, ਪਸ਼ੂ ਨੇ ਆਪਣਾ ਜਿਹੜਾ ਵਧੀਆ ਤਿਆਰੀ ਕਰਨੀ, ਤਾਂ ਇਹ ਉਸ ਟਾਈਮ 'ਤੇ ਉਦੋਂ ਰੁੱਝ ਗਈ ਸੀਗੀ, ਜਾਣੀ ਕਿ ਉਦੋਂ ਆਹ ਲੰਪੀ ਸਕਿਨ ਦੀ ਪ੍ਰੋਬਲਮ ਜਿਹੜੀ ਹੋ ਗਈ ਸੀ ਇਹਨੂੰ, ਤਾਂ ਫਿਰ ਉਦੋਂ ਵੀ ਵਿਚਾਰੀ ਰੁੱਝ ਜੇ ਗਈ। ਉਸ ਤੋਂ ਬਾਅਦ ਜਦੋਂ ਦੂਸਰੇ ਸੂਏ ਸੂਈ ਤਾਂ ਫਿਰ ਵੀ ਰੁੱਝ ਗਈ, ਪਤਾ ਨਹੀਂ ਕੀ ਚਾਂਸ ਬਣਿਆ ਇਹਨੂੰ, ਫਿਰ ਇਹ ਫਲ ਸੱਟ ਗਈ ਸੀਗੀ। ਅਤੇ ਹੁਣ ਤੀਜੇ ਸੂਏ ਲਈ ਗੱਭਣ ਆ ਇਹ, ਅਤੇ ਤਾਂ ਕਰਕੇ ਫਿਰ ਜਦੋਂ ਮਾੜੀ ਜਿਹੀ ਵੀ ਕਿਤੇ ਇਹਨੂੰ ਇਹ ਰੁੱਝਦੀ ਆ ਤਾਂ ਫਿਰ ਬਹੁਤ ਡਰ ਲੱਗਦਾ ਹੈ ਨਾ ਵੀ ਇਹਦੇ 'ਤੇ ਤਾਂ ਜ਼ਹਿਮਤ ਹੀ ਹੁੰਦੀ ਆ, ਅਤੇ ਇਹਦਾ ਵੀ ਬੱਚਿਆਂ ਨਾਲੋਂ ਵੀ ਵੱਧ ਕਹਿੰਦੇ ਹੁੰਦੇ ਧਿਆਨ ਰੱਖਣਾ ਪੈਂਦਾ। ਅਤੇ ਬਾਕੀ ਹੁਣ ਬਸ ਥੋੜ੍ਹੇ ਕੁ ਦਿਨ ਤੱਕ ਅਤੇ ਆਪਾਂ ਇਹਦੀ ਜਿਹੜੀ ਖੁਰਾਕ ਆ ਸ਼ੁਰੂ ਕਰ ਦਿੰਦੇ ਹਾਂ, ਤੇਲ ਵਗੈਰਾ ਅਤੇ ਹੋਰ ਜਿਹੜਾ ਪਾਊਡਰ ਵਗੈਰਾ ਆਪਾਂ ਪਾਉਂਦੇ ਹੁੰਦੇ ਹਾਂ, ਅਤੇ ਕਰਦੇ ਹਾਂ ਜੀ ਆਪਾਂ ਸ਼ੁਰੂ ਇਹਦੀ ਖੁਰਾਕ। ਅਤੇ ਕਿਉਂਕਿ ਫਿਰ ਇਹਦਾ ਟਾਈਮ ਜਿਹੜਾ ਥੋੜ੍ਹਾ ਰਹਿ ਜਾਊਗਾ ਸੂਣ 'ਚ, ਅਤੇ ਆਪਾਂ ਜਿਹੜੀ ਖੁਰਾਕ ਆ ਦੋ ਕੁ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦੇ ਹੁੰਦੇ ਹਾਂ। ਅਤੇ ਹੁਣ ਆਪਾਂ ਇਹਨੂੰ ਖੁਰਾਕ ਕਰਦੇ ਹਾਂ ਸ਼ੁਰੂ। ਅਤੇ ਦੁੱਧ ਇਹਨੂੰ ਡਰਾਈ ਕਰਤਾ ਮੈਂ, ਕਿਉਂਕਿ ਇੱਕ ਤਾਂ ਇਹ ਫਲ ਸੱਟ ਗਈ ਸੀ ਉਦੋਂ, ਅਤੇ ਇੱਕ ਥੋੜ੍ਹਾ ਜਿਹਾ ਵੀ ਇਹ ਰੁੱਝ ਜਾਂਦੀ ਕਰਕੇ ਐਤਕੀ ਨਾ ਮੈਂ ਤਾਂ ਕਰਕੇ ਇਹਨੂੰ ਥੋੜ੍ਹਾ ਜਿਹਾ ਪਹਿਲਾਂ ਹੀ ਅਸੀਂ ਦੁੱਧੋਂ ਡਰਾਈ ਕਰਤਾ। ਹੁਣ ਇਹਨੂੰ ਇਹਨੂੰ ਹੋ ਗਏ ਪੰਦਰਾਂ ਵੀਹ ਦਿਨ ਦੁੱਧੋਂ ਡਰਾਈ ਕੀਤੀ ਨੂੰ, ਜਾਣੀ ਕਿ ਛੱਡਤੀ, ਹੁਣ ਨਹੀਂ ਆਪਾਂ ਚਾਹੁੰਦੇ। ਅਤੇ ਚਲੋ ਹੁਣ ਆਪਾਂ ਇਹਦੀ ਜਿਹੜੀ ਖੁਰਾਕ ਆ ਸ਼ੁਰੂ ਕਰ ਦਿੰਦੇ ਹਾਂ। ਅਤੇ ਲਓ ਜੀ, ਸਾਰੀਆਂ ਮੱਝਾਂ ਨੂੰ ਪਾਣੀ ਜਾਣੀ ਕਿ ਪਿਆ ਤਾ ਸੀ, ਨਵਾਤਾ ਸੀਗਾ, ਅਤੇ ਇਹਨੂੰ ਮੈਂ ਇਕੱਲਾ ਪਾਣੀ ਪਿਆਉਂਦੀ ਹਾਂ। ਅਤੇ ਦੇਖੋ, ਇਹ ਪਾਣੀ ਵੀ ਥੋੜ੍ਹਾ ਜਿਹਾ ਨਾ ਘੱਟ ਪੀ ਰਹੀ ਆ, ਪੀ ਨਹੀਂ ਰਹੀ ਪਾਣੀ।
ਅਤੇ ਮੈਂ ਕਿਹਾ ਚੱਲ ਬਾਅਦ 'ਚ ਡਾਕਟਰ ਸੱਦ ਕੇ ਅਤੇ ਚੈੱਕਅਪ ਕਰਵਾਉਂਦੇ ਹਾਂ। ਅਤੇ ਹਾਂਜੀ, ਬਾਕੀ ਇਸ ਤਰ੍ਹਾਂ ਦਾ ਵੀ ਜਿਹਨੂੰ ਪਸ਼ੂ ਰੱਖਣੇ ਚੰਗੇ ਨਹੀਂ ਲੱਗਦੇ ਹੈ ਨਾ, ਵੀ ਨਹੀਂ ਵਧੀਆ ਲੱਗਦਾ ਪਸ਼ੂ ਰੱਖਣੇ ਅਤੇ ਨਹੀਂ ਲੱਗਦਾ ਹੋਣਾ ਗਾ, ਪਰ ਸਾਨੂੰ ਤਾਂ ਬਹੁਤ ਵਧੀਆ ਲੱਗਦਾ ਜੀ। ਸਾਡੀ ਤਾਂ ਇਹ ਰੋਜੀ ਰੋਟੀ ਆ, ਠੀਕ ਹੈ ਜੀ, ਸਾਡਾ ਤਾਂ ਘਰ ਇੱਥੋਂ ਹੀ ਚੱਲਦਾ। ਅਤੇ ਬਾਕੀ ਇਸ ਤਰ੍ਹਾਂ ਵੀ ਸਾਡੀ ਤਾਂ ਇਹਨਾਂ ਤੋਂ ਬਿਨਾਂ ਜ਼ਿੰਦਗੀ ਜਿਹੜੀ ਆ ਉਹ ਅਧੂਰੀ ਹੈ।
ਨਾ ਯਾਰ।
ਗੱਲਾਂ ਸੁਣਦਾ ਸੀ ਪਿੱਛੇ ਖੜ੍ਹ। ਕੀ ਲੱਭਦੀ ਆ?
ਸ਼੍ਰੀ ਰਾਮ।
sat Sri akal ji ਸਾਰਿਆਂ ਨੂੰ, ਹੋਰ ਠੀਕ ਹੋ ਜੀ ਤੁਸੀਂ?
ਪਾਸੇ ਮੰਮਾ।
ਨਹੀਂ, ਵਿੱਚ ਮਿਕਸ ਕਰ ਲਾ।
ਨੈਕਸਟ
ਆ ਕਾ ਤੂੰ ਆ ਇਹ ਟੰਗ ਦੇ ਇਹਨੂੰ ਉੱਥੇ।
ਆਏ ਫਿਰ ਬਾਹਰ ਠੰਡਾ ਪਾਣੀ ਸੀ। ਆਏ ਵੇ ਤਾਂ ਮੋਹਰਾ ਕੱਢੀ ਜਾਂਦਾ ਉਹਦਾ।
ਆ ਇਹਨੂੰ ਤੋੜ ਤਾਂ ਸਾਰਾ, ਇੰਨਾ ਵਧੀਆ ਸੀਗਾ, ਇਹਨੂੰ ਟੰਗ ਦੇ ਉੱਥੇ।
ਐ ਇੱਕੋ ਕੰਮ
ਚੱਲ ਹੱਥ ਹੁੱਥ ਧੋ ਕੇ ਬੈਠੋ, ਰੋਟੀ ਖਾ ਲਓ।
ਅਮਾ ਨੂਨ।
ਕਿਆ?
ਨੂਨ ਵਾਲਾ ਲਾ ਦੇ ਇੱਕ।
ਕਿ ਨੂਣ ਵਾਲਾ ਲਾ ਦੇ ਭੈਣੇ ਇਹਨੂੰ ਨੂਣ ਵਾਲਾ। ਨਮਰੀਤ, ਟੋਕਰੀ ਚੱਕ ਲੈਂਦੀ ਬਾਹਰੋਂ, ਇੱਥੇ ਰੱਖ ਲੈ ਪੁੱਤ, ਬਾਹਰ ਤਾਂ
ਨੂਨ ਲਾ ਦੇ।
ਉੱਥੇ ਬੈਠ ਆਰਾਮ ਨਾਲ।
ਠੀਕ ਆ, ਉੱਥੇ ਬੈਠਣਾ ਤੂੰ, ਨੂਨ ਨਾਲ ਲਾ ਦੇ।
ਹਨੇਰ ਚੱਲਦਾ।
ਲਾ ਦੂੰਗੀ।
ਕਿਉਂ ਇਹਨੂੰ ਦਾਲ ਪਸੰਦ ਨਹੀਂ? ਇੱਥੇ ਰੱਖ ਲੈ ਪੁੱਤ, ਥੱਲੇ ਥੱਲੇ ਰੱਖ ਲੈ। ਇਹਨੂੰ ਦਾਲ ਪਸੰਦ ਨਹੀਂ?
ਦਾਲ ਖਾ ਤਾਂ ਲੈਂਦੇ ਹੁਣ ਵੀ ਨੂਣ ਵਾਲੇ ਗਿੱਜੇ ਜਦੋਂ ਸਕੂਲ ਜਾਂਦੇ ਆ।
ਅੱਛਾ,
ਬਣਾ ਲਿਆ ਨੀ?
ਬੋਲ।
ਵੀ ਨਾਨਕੇ ਆਏ
ਨਾਨਕੀ ਆਏ ਆ? ਨਾਨਕੇ ਨਹੀਂ ਆਏ, ਨਾਨਕੀ ਆਏ ਆ ਤਾਂ ਭਾਂਡੇ ਭੰਨਦੇ ਆ ਇਹ।
ਤਾਂ ਹੀ ਤਾਂ ਵੀ ਨਾਨਕੇ ਆਏ ਕਰਕੇ ਵੀ ਭਾਂਡੇ ਭੰਨੋ ਕੇ ਜਾਓ।
ਨਾਨਕਿਆਂ ਦੇ ਭਾਂਡੇ ਭੰਨਦੇ ਆ ਹਨਾ ਇਹ।
ਹੋਰ
ਹੋਰ ਇਹਨਾਂ ਨੇ ਹੁਣ ਫ੍ਰੀ 'ਚ ਥੋੜੀ ਤੁਸੀਂ ਕੰਮ ਕਰੋਗੇ ਭਾਂਡੇ ਭੰਨ ਕੇ।
ਫੇਰ ਹੀ ਮਾਮੀ ਦਵਲੂਗੀ।
ਨਹੀਂ, ਮਾਮੀ ਤਾਂ ਨਹੀਂ ਦਵਾਲਦੀ, ਮਾਮੀ ਤਾਂ ਕਹਿੰਦੀ ਆ ਵੀ ਰਹੋ ਤੁਸੀਂ, ਆਪ ਹੀ ਨਹੀਂ ਰਹਿੰਦੇ।
ਫੇਰ ਹੀ ਕਹੇਗੀ ਭਾਈ ਲੈ ਜਾ ਉਹਦੇ ਸਾਥ ਨਹੀਂ ਸਾਂਭਦੇ ਗਏ, ਸਾਥ ਰੋਟੀਆਂ ਖਵਾਈਆਂ ਜਾਣੀਆਂ।
ਅਸੀਂ ਤਾਂ ਨਹੀਂ ਕਹਿੰਦੇ ਬਈ, ਹਨਾ ਨਵਰੀਤ?
ਫੇਰ ਕਹਿ ਦੇਗੀ ਲੈ ਭਾਈ ਲੈ ਜਾ ਆਪਦੇ ਜਵਾਕ ਜੇ ਇੱਥੋਂ।
ਨਹੀਂ, ਮੈਂ ਤਾਂ ਨਹੀਂ ਅੱਗੇ ਕਿਹਾ ਕਦੇ ਤੁਹਾਨੂੰ?
ਕਿਹਾ ਤਾਂ ਨਹੀਂ, ਵੀਡੀਓ ਸੁਣਦੇ ਨੇ ਨਾ।
ਵੀਡੀਓ ਤਾਂ ਸੁਣਦੇ ਹੁੰਦੇ ਆ ਹਾਂ, ਪਰ ਆਪਾਂ ਤਾਂ ਨਹੀਂ ਕਿਹਾ ਤੁਹਾਨੂੰ। ਮੈਂ ਤਾਂ ਤੈਨੂੰ ਪਤਾ ਅੱਖਾਂ ਸਜਾ ਲੈਂਦੀ ਹੁੰਦੀ ਆ ਜਦੋਂ ਜਾਂਦੇ ਹੋ ਤੁਸੀਂ।
ਗੇੜਾ ਕੱਢ ਕੇ ਆਇਆ ਇੱਥੇ।
ਨੂਰ, ਧੋ ਲਓ ਹੱਥ ਹੁੱਥ, ਆ ਜਾਓ ਪੁੱਤ, ਰੋਟੀ ਖਾ ਲਓ।
ਲੈ ਭਾਈ YouTube ਵਾਲਿਆ ਰੋਟੀ ਵੀ ਖਾ ਲਓ, ਬਣ ਗਈ। ਹੂੰ।
ਆ ਝਾੜੂ ਕਾ ਤੋ ਨਾ। ਹਾਏ ਪੁੱਤ ਸਹਿਜ, ਚੱਲ ਉੱਥੇ ਰੱਖ ਸਾਈਕਲ ਪੁੱਤ, ਹੱਥ ਧੋਵੋ। ਚੱਲ ਨਵਰੀਤ, ਪਾ ਰੋਟੀ ਪੁੱਤ, ਖਾਓ ਰੋਟੀ। ਆ ਝਾੜੂ ਇੱਥੇ ਕਾਹਤੋਂ ਸੱਟਤਾ? ਨਵਰੀਤ ਦਾ ਝਾੜੂ ਵੀ ਚੱਕ ਕੇ ਪੁੱਤ ਉੱਧਰ ਰੱਖ ਦੇ। ਚੰਗੀ ਤਰ੍ਹਾਂ ਹੱਥ ਧੋਵੋ ਤੇ ਚਲੋ।
ਨਹੀਂ।
ਲਿਆ, ਮੈਂ ਤੇਰਾ ਬਣਾ ਦੂੰ।
ਅੱਛਾ।
ਬੈੱਡ ਤੇ ਪ੍ਰੈਸ ਟੇਬਲ। ਉਹਨਾਂ ਨੇ ਆਪ ਹੀ ਭੇਜ ਦੇਣਾ, ਜੇ ਆਪਾਂ ਦੋ ਢਾਈ ਵਜੇ ਤੱਕ ਦੇਖਦੇ ਹਾਂ, ਜੇ ਨਾ ਭੇਜੇ ਫਿਰ ਚੱਕ ਲਿਆਇਓ ਜੀ। ਚਲੋ ਤੁਸੀਂ, ਚਲੋ ਚਲੋ ਚਲੋ, ਭਾਜੋ, ਚੌੜ ਨਾ ਕਰੋ, ਬਹੁਤ ਚੌੜ ਕਰ ਲਈ। ਤੇ ਹਾਂਜੀ ਲਓ ਜੀ, ਇਹ ਸੀ ਇੱਕ ਸਾਡਾ ਛੋਟਾ ਜਿਹਾ ਹਾਸਾ ਮਜ਼ਾਕ। ਤੇ ਜਦੋਂ ਅਸੀਂ ਵੱਡੇ ਛੋਟੇ ਸਾਰੇ ਇਕੱਠੇ ਹੁੰਦੇ ਹਾਂ ਤੇ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਹੀ ਮੌਜ ਮਸਤੀ ਚੱਲਦੀ ਆ। ਤੇ ਚਲੋ ਜੀ, ਕਰਦੇ ਹਾਂ ਵੀਡੀਓ the and. Video ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.